ਬੱਚਿਓ, ਅੱਜ ਦਾ ਟੌਪਿਕ ਹੈ ਮਿਸ਼ਨ ਸਮਰੱਥ ਅਭਿਆਸ ਸ਼ੀਟ ਤਿੰਨ, ਵਿਸ਼ਾ ਗਣਿਤ ਹੈ ਤੇ ਲੈਵਲ ਹੈਗਾ ਇੱਕ। ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਸਵਾਲ ਹੈ, ਸਭ ਤੋਂ ਵੱਡੀ ਸੰਖਿਆ ਡੱਬੇ ਦੇ ਵਿਚਕਾਰ ਲਿਖੋ। ਬੱਚਿਓ, ਆਹ ਸੰਖਿਆ ਦਿੱਤੀਆਂ ਹੋਈਆਂ, ਅਸੀਂ ਇਹਨਾਂ ਨੂੰ ਵੱਡੀ ਸੰਖਿਆ ਜਿਹੜੀ ਦੇਖਣੀ ਹੈ ਉਹ ਵਿੱਚ, ਵਿੱਚ ਲਿਖਣੀ ਹੈਗੀ ਹੈ। ਪਹਿਲੀ ਹੈ ਅਠਤਾਲੀ, ਪੱਚੀ, ਛੱਤੀ, ਬਵੰਜਾ। ਸਭ ਤੋਂ ਵੱਡੀ ਕਿਹੜੀ ਹੈ? ਬਵੰਜਾ ਲਿਖਾਂਗੇ ਅਸੀਂ ਇੱਥੇ। ਨੈਕਸਟ ਹੈ ਬੱਚਿਓ ਐੜਾ ਪਚਾਨਵੇਂ, ਉਣਾਹਠ, ਉਣੱਤੀ, ਬਾਨਵੇਂ ਤੋਂ ਵੱਡੀ ਸੰਖਿਆ ਕਿਹੜੀ ਹੈ? ਪਚਾਨਵੇਂ ਲਿਖਾਂਗੇ ਅਸੀਂ ਵਿੱਚ। ਅੱਗੇ ਹੈ ਉਣਹੱਤਰ, ਉਣਾਸੀ, ਉਣੰਜਾ, ਉਣਾਨਵੇਂ। ਵੱਡੀ ਸੰਖਿਆ ਕਿਹੜੀ ਹੋਈ ਹੈ? ਉਣਾਨਵੇਂ। ਉਣਾਨਵੇਂ ਅਸੀਂ ਇੱਥੇ ਵਿਚਕਾਰ ਲਿਖਾਂਗੇ। ਅਗਲਾ ਸਵਾਲ ਹੈ, ਦਿੱਤੀ ਸੰਖਿਆ ਅਨੁਸਾਰ ਗਿਣਤਾਰੇ ਵਿੱਚ ਮੋਤੀ ਪਾਓ। ਬੱਚਿਓ ਕੀ ਹੈ? ਉਣੰਜਾ ਅਸੀਂ ਲਿਖਣਾ ਹੈ। ਉਣੰਜਾ ਵਿੱਚ ਕਿੰਨੀਆਂ ਦਹਾਈਆਂ ਹੈਗੀਆਂ? ਚਾਰ ਦਹਾਈਆਂ ਤੇ ਨੌ ਇਕਾਈਆਂ। ਤੇ ਅਸੀਂ ਇੱਥੇ ਚਾਰ ਮੋਤੀ ਪਾਵਾਂਗੇ, ਤਿੰਨ, ਚਾਰ। ਇੱਥੇ ਕਿੰਨੇ ਪਾਉਣੇ ਆ? ਨੌ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਤੇ ਇੱਕ ਇਹਦੇ ਵਿੱਚ ਨੌ ਤੋਂ ਵੱਧ ਨਹੀਂ ਪੈ ਸਕਦੇ। ਵੱਧ ਤੋਂ ਵੱਧ ਕਿੰਨੇ ਮੋਤੀ ਪੈਂਦੇ ਆ? ਨੌ ਮੋਤੀ ਪੈਂਦੇ ਆ। ਅਗਲਾ ਸਵਾਲ ਹੈ ਬੱਚਿਓ ਐੜਾ ਪਚਾਸੀ ਨੂੰ ਅਸੀਂ ਗਿਣਤਾਰੇ ਵਿੱਚ ਮੋਤੀ ਪਾਉਣੇ ਹੈਗੇ ਆ। ਇਹਦੇ ਵਿੱਚ ਅੱਠ ਦਹਾਈਆਂ ਹੈਗੀਆਂ ਤੇ ਪੰਜ ਇਕਾਈਆਂ ਹੈਗੀਆਂ। ਇੱਥੇ ਅੱਠ ਮੋਤੀ ਪਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇੱਥੇ ਪਾਵਾਂਗੇ ਪੰਜ, ਇੱਕ, ਦੋ, ਤਿੰਨ, ਚਾਰ, ਪੰਜ। ਅਗਲੀ ਸੰਖਿਆ ਬਹੱਤਰ। ਬਹੱਤਰ, ਸੱਤ ਦਹਾਈਆਂ, ਦੋ ਇਕਾਈਆਂ। ਹਾਂ, ਸੱਤ ਮੋਤੀ ਪਾਉਣੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇੱਥੇ ਦੋ ਮੋਤੀ ਪਾਵਾਂਗੇ, ਇੱਕ, ਦੋ। ਤੇ ਆਹ ਸੀ ਸਾਡਾ ਸਵਾਲ। ਅਗਲਾ ਹੈ, ਕਰੰਸੀ ਨੋਟਾਂ ਸਿੱਕਿਆਂ ਨੂੰ ਦੇਖ ਕੇ ਉਹਨਾਂ ਦੇ ਮੁੱਲ ਦੇ ਬਰਾਬਰ ਇਕਾਈਆਂ ਦਹਾਈਆਂ ਲਿਖੋ। ਬੱਚਿਓ ਪਹਿਲਾ ਹੋ ਗਿਆ ਸਾਡੇ ਕੋਲ ਪੰਜਾਹ ਦਾ ਨੋਟ, ਪੰਜਾਹ ਤੇ ਦਸ ਸੱਠ ਤੇ ਵੀਹ ਅੱਸੀ। ਅੱਸੀ ਵਿੱਚ ਅੱਠ ਦਹਾਈਆਂ ਤੇ ਜ਼ੀਰੋ ਇਕਾਈਆਂ ਹੈਗੀਆਂ। ਅਗਲਾ ਹੈ ਪੰਜਾਹ ਤੇ ਵੀਹ ਸੱਤਰ, ਸੱਤਰ ਤੇ ਦੋ ਬਹੱਤਰ, ਦੋ ਚੁਹੱਤਰ, ਚੁਹੱਤਰ ਵਿੱਚ ਸੱਤ ਦਹਾਈਆਂ ਚਾਰ ਇਕਾਈਆਂ। ਅਗਲਾ ਹੈ ਵੀਹ, ਵੀਹ ਚਾਲੀ ਤੇ ਵੀਹ ਸੱਠ। ਸੱਠ ਵਿੱਚ ਕੀ ਹੈ? ਛੇ ਦਹਾਈਆਂ ਹੈਗੀਆਂ ਤੇ ਜ਼ੀਰੋ ਇਕਾਈਆਂ ਹੈਗੀਆਂ। ਬੱਚਿਓ ਅਗਲਾ ਸਵਾਲ ਹੈ ਸਾਡਾ, ਵਿਸਤ੍ਰਿਤ ਰੂਪ ਵਿੱਚ ਲਿਖਣਾ ਹੈਗਾ ਛਪੰਜਾ। ਇਹਦੇ ਵਿੱਚ ਇਕਾਈਆਂ ਕਿੰਨੀਆਂ ਹੈਗੀਆਂ? ਛੇ ਹੈ ਤੇ ਦਹਾਈਆਂ ਕਿੰਨੀਆਂ ਹੈਗੀਆਂ? ਪੰਜ। ਤੇ ਇਹਨੂੰ ਮਾਨ ਕਾਰਡ 'ਚ ਕਿੱਦਾਂ ਲਿਖਿਆ ਗਿਆ ਸੀ? ਪੰਜਾਹ ਤੇ ਛੇ ਛਪੰਜਾ। ਅਗਲਾ ਸਵਾਲ ਹੈ ਬੱਚਿਓ, ਬੱਚਿਓ ਇੱਥੇ ਅਸੀਂ ਤਰਾਨਵੇਂ ਦਾ ਲਿਖਾਂਗੇ ਹੁਣ। ਤਰਾਨਵੇਂ ਵਿੱਚ ਤਿੰਨ ਇਕਾਈਆਂ ਹੈਗੀਆਂ ਤੇ ਨੌ ਦਹਾਈਆਂ। ਬੱਚਿਓ ਇੱਥੇ ਨੱਬੇ ਨਹੀਂ ਲਿਖ ਸਕਦੇ ਕਿਉਂਕਿ ਦਹਾਈਆਂ ਪੁੱਛੀਆਂ ਉਹਨੇ। ਨੌ ਦਹਾਈਆਂ, ਤਿੰਨ ਇਕਾਈਆਂ, ਤੇ ਇੱਥੇ ਲਿਖਾਂਗੇ ਅਸੀਂ ਮਾਨ ਕਾਰਡ ਵਿੱਚ ਨੱਬੇ ਤੇ ਤਿੰਨ। ਅਗਲਾ ਹੈ ਚੁਹੱਤਰ। ਚੁਹੱਤਰ ਵਿੱਚ ਬੱਚੇ ਚਾਰ ਇਕਾਈਆਂ, ਸੱਤ ਦਹਾਈਆਂ ਹੈਗੀਆਂ ਤੇ ਮਾਨ ਕਾਰਡ ਕਿੱਦਾਂ ਲਿਖਾਂਗੇ? ਸੱਤਰ ਦਾ ਤੇ ਇੱਥੇ ਚਾਰ ਦਾ ਮਾਨ ਕਾਰਡ।
ਇਹ ਸੀ ਸਾਡਾ ਸਵਾਲ। ਅਗਲਾ ਸਵਾਲ ਹੈ ਬੱਚਿਓ, ਸਮਝੋ ਅਤੇ ਕਰੋ। ਪੈਟਰਨ ਹੈ ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ। ਅਗਲਾ ਕੀ ਹੈ? ਨੜਿਨਵੇਂ, ਉਣਾਨਵੇਂ। ਬੈਕਵਰਡ ਜਾ ਰਹੇ ਬੱਚੇ, ਪੁੱਠੀ ਗਿਣਤੀ ਚੱਲ ਰਹੀ ਹੈ ਦਸ ਦਸ ਦੇ ਅੰਤਰਾਲ ਨਾਲ। ਇੱਥੇ ਆਏਗਾ ਉਣਾਸੀ, ਉਣਹੱਤਰ, ਉਣਾਹਠ, ਉਣੰਜਾ। ਅਗਲਾ ਹੈ ਪੱਚੀ, ਤੀਹ, ਪੈਂਤੀ। ਬੱਚਿਓ, ਇਹਦੇ ਪੰਜ ਪੰਜ ਜਮ੍ਹਾਂ ਹੋ ਰਹੇ ਹੈ। ਪੈਂਤੀ, ਪੰਜ ਚਾਲੀ, ਪੰਜ ਪੰਤਾਲੀ, ਪੰਜ ਪੰਜਾਹ ਤੇ ਪੰਜ ਪਚਵੰਜਾ। ਬੱਚਿਓ, ਅਗਲਾ ਸਵਾਲ ਹੈ, ਅੰਕ ਚਾਰ ਅਤੇ ਤਿੰਨ ਤੋਂ ਬਣਨ ਵਾਲੀਆਂ ਦੋ ਅੰਕਾਂ ਦੀਆਂ ਸੰਖਿਆਵਾਂ ਲਿਖੋ। ਵਿੱਚ ਕਿਹੜੀ ਕਿਹੜੀ ਸੰਖਿਆ ਬਣੇਗੀ? ਤਰਤਾਲੀ ਬਣੇਗੀ ਤੇ ਚੌਂਤੀ ਬਣੇਗੀ। ਉਪਰੋਕਤ ਸੰਖਿਆ ਵਿੱਚੋਂ ਵੱਡੀ ਸੰਖਿਆ ਨੂੰ ਸ਼ਬਦਾਂ ਵਿੱਚ ਲਿਖੋ। ਵੱਡੀ ਸੰਖਿਆ ਕੀ ਹੈ ਬੱਚਿਓ? ਤਰਤਾਲੀ। ਸ਼ਬਦਾਂ 'ਚ ਲਿਖਾਂਗੇ ਅਸੀਂ ਤਰਤਾਲੀ, ਤਰਤਾਲੀ। ਉਪਰੋਕਤ ਦੋਵਾਂ ਸੰਖਿਆਵਾਂ ਦਾ ਜੋੜ ਪਤਾ ਕਰੋ। ਇਹਨਾਂ ਦਾ ਜੋੜ ਕਰਾਂਗੇ ਅਸੀਂ। ਤਰਤਾਲੀ ਤੇ ਚੌਂਤੀ ਦਾ ਜੋੜ ਚਾਰ, ਤਿੰਨ, ਸੱਤ, ਕਿੰਨਾ ਆ ਗਿਆ ਸਾਡੇ ਕੋਲ? ਸਤੱਤਰ। ਇਹਨਾਂ ਦਾ ਜੋੜ ਆ ਗਿਆ ਹੈਗਾ। ਅਗਲਾ ਹੈ, ਛੋਟੀ ਸੰਖਿਆ ਤੋਂ ਵੱਡੀ ਸੰਖਿਆ ਵੱਲ ਲਿਖੋ। ਵਧਦਾ ਕ੍ਰਮ ਲਿਖਣਾ ਹੈ ਬੱਚਿਓ ਇਹਦੇ ਵਿੱਚ ਆਪਾਂ ਨੇ। ਤੇ ਵਧਦੇ ਕ੍ਰਮ 'ਚ ਕੀ ਹੋਏਗਾ ਬੱਚਿਓ? ਸਭ ਤੋਂ ਪਹਿਲਾਂ ਛੋਟੀ ਸੰਖਿਆ ਲਿਖਾਂਗੇ ਅਸੀਂ। ਛੋਟੀ ਸੰਖਿਆ ਕਿਹੜੀ ਹੈ ਇਹਦੇ ਵਿੱਚ? ਪੰਤਾਲੀ। ਜਿਹੜੀ ਬਾਕੀ ਬਚ ਗਈ ਇਹਨਾਂ ਚੋਂ ਛੋਟੀ ਕਿਹੜੀ ਹੈ? ਬਵੰਜਾ। ਉਸ ਤੋਂ ਬਾਅਦ ਕੀ ਹੋਏਗਾ? ਤਰੇਹਠ, ਤੇ ਲਾਸਟ ਵਿੱਚ ਕੀ ਆਏਗਾ? ਪਚਾਸੀ। ਤੇ ਸਾਡਾ ਵਧਦਾ ਕ੍ਰਮ ਹੋ ਗਿਆ, ਸਭ ਤੋਂ ਪਹਿਲਾਂ ਛੋਟੀ, ਉਸ ਤੋਂ ਵੱਡੀ, ਉਸ ਤੋਂ ਵੱਡੀ, ਸਭ ਤੋਂ ਵੱਡੀ। ਅਗਲਾ ਹੈ ਬੱਚਿਓ, ਇਹਦੇ ਵਿੱਚ ਕਿਹੜੀ ਹੈ ਸਭ ਤੋਂ ਛੋਟੀ ਹੈਗੀ ਸਾਡੇ ਕੋਲ? ਤਿੰਨ। ਉਸ ਤੋਂ ਬਾਅਦ ਇਹਨਾਂ ਜੋ ਬਾਕੀ ਤਿੰਨ ਬਚ ਗਈਆਂ, ਇਹਨਾਂ ਚੋਂ ਛੋਟੀ ਕਿਹੜੀ ਹੈ? ਉੱਨੀ। ਉੱਨੀ ਲਿਖਾਂਗੇ ਇੱਥੇ। ਇਹਨਾਂ ਦੋ ਚੋਂ ਕਿਹੜੀ ਛੋਟੀ ਹੈ? ਤੀਹ। ਤੇ ਲਾਸਟ ਵਿੱਚ ਕੀ ਆ ਗਿਆ ਸਾਡੇ ਕੋਲ? ਇਕਾਨਵੇਂ। ਸਾਡਾ ਕਿਹੜਾ ਕ੍ਰਮ ਹੋ ਗਿਆ? ਵਧਦਾ ਕ੍ਰਮ ਹੋ ਗਿਆ ਇਹ। ਨੈਕਸਟ ਹੈ ਈੜੀ ਪਾਰਟ। ਇਹਦੇ ਵਿੱਚ ਸਭ ਤੋਂ ਛੋਟੀ ਸੰਖਿਆ ਸਾਡੇ ਕੋਲ ਚੌਵੀ ਹੈਗੀ ਹੈ। ਤੇ ਉਸ ਤੋਂ ਬਾਅਦ ਸਾਡੇ ਕੋਲ ਇਹਨਾਂ ਬਾਕੀ ਤਿੰਨਾਂ ਦੀ ਕਿਹੜੀ ਛੋਟੀ ਰਹਿ ਗਈ? ਅਠੱਤਰ। ਇਹਨਾਂ ਦੇ ਦੋ ਵਿੱਚ ਹੈਗੀ ਹੈ ਉਣਾਨਵੇਂ, ਉਣਾਸੀ, ਤੇ ਲਾਸਟ ਵਿੱਚ ਨੜਿਨਵੇਂ। ਤੇ ਸਾਡਾ ਕੀ ਬਣ ਗਿਆ? ਇਹ ਵਧਦਾ ਕ੍ਰਮ ਬਣ ਗਿਆ, ਅਸੈਂਡਿੰਗ ਆਰਡਰ ਬਣ ਗਿਆ ਸਾਡਾ ਇਹ। ਅਗਲਾ ਹੈ ਬੱਚੋ ਅੱਠਵਾਂ ਸਵਾਲ, ਸਹੀ ਚਿੰਨ੍ਹ ਦੀ ਵਰਤੋਂ ਕਰਨੀ ਹੈ। ਵੱਡਾ ਹੈ, ਛੋਟਾ ਹੈ, ਬਰਾਬਰ ਹੈ। ਤੇ ਉਣੰਜਾ ਛਪੰਜਾ ਨਾਲੋਂ ਵੱਡਾ ਹੈ ਕਿ ਛੋਟਾ ਸੀ? ਉਣੰਜਾ ਨੂੰ ਮੇਨ ਦੇਖਣਾ ਹੈਗਾ ਕਿ ਅਗਲੀ ਸੰਖਿਆ ਤੋਂ ਵੱਡਾ ਹੈ ਕਿ ਛੋਟਾ ਹੈਗਾ। ਤੇ ਉਣੰਜਾ ਹੈਗਾ ਛੋਟਾ, ਤੇ ਆ ਛੋਟਾ ਹੈ ਚਿੰਨ੍ਹ ਲੱਗੇਗਾ। ਅਗਲਾ ਹੈ ਚੁਰਾਸੀ। ਚੁਰਾਸੀ ਸੰਖਿਆ ਉਣਾਸੀ ਨਾਲੋਂ ਵੱਡੀ ਹੈ ਤੇ ਇੱਥੇ ਵੱਡਾ ਹੈ, ਇਹਦਾ ਨਾਂ ਹੈਗਾ ਵੱਡਾ ਹੈ। ਤੇ ਤੇਈ ਤੇ ਬੱਤੀ, ਤੇਈ ਬੱਚੇ ਛੋਟੀ ਹੈ ਤੇ ਬੱਤੀ ਵੱਡੀ ਹੈ ਤੇ ਤੇਈ ਛੋਟਾ ਹੈ। ਬੱਚੋ, ਸਿੱਧੀ ਗੱਲ ਹੈਗੀ, ਜਿਹੜਾ ਮੂੰਹ ਖੁੱਲ੍ਹਾ ਹੈਗਾ ਇਹ ਵੱਡੇ ਵੱਲ ਨੂੰ ਹੋਏਗਾ, ਜਿਹੜੀ ਚੋਂਚ ਚੋਂਚ ਹੋਵੇਗੀ ਉਹ ਛੋਟੇ ਵੱਲ ਨੂੰ ਹੋਵੇਗੀ। ਇਹ ਯਾਦ ਰੱਖ ਲੈਣਾ ਤੁਸੀਂ।
ਅੱਗੇ ਬੱਚੇ ਸ਼ਾਬਦਿਕ ਸਵਾਲ ਹੈਗੇ ਆ। ਸਿਮਰਨ ਕੋਲ ਅਠਾਰਾਂ ਸੈਂਟੀਮੀਟਰ ਲੰਬਾ ਰਿਬਨ ਹੈ, ਮੰਜੂ ਕੋਲ ਤਿਹੱਤਰ ਸੈਂਟੀਮੀਟਰ ਲੰਬਾ ਰਿਬਨ ਹੈ। ਜੇਕਰ ਦੋਵਾਂ ਰਿਬਨਾਂ ਨੂੰ ਜੋੜ ਦਿੱਤਾ ਜਾਵੇ ਤੇ ਰਿਬਨ ਦੀ ਲੰਬਾਈ ਪਤਾ ਕਰੋ। ਕੀ ਕਰਾਂਗੇ ਬੱਚਿਓ? ਜੋੜ ਦਾ ਸਵਾਲ ਇਹਦੇ ਵਿੱਚ ਅਠਾਰਾਂ ਸੈਂਟੀਮੀਟਰ ਲੰਬਾ ਹੈਗਾ ਸਿਮਰਨ ਕੋਲ ਤੇ ਤਿਹੱਤਰ ਸੈਂਟੀਮੀਟਰ ਹੈਗਾ ਮੰਜੂ ਕੋਲ, ਤੇ ਦੋਨਾਂ ਮਿਲਾ ਕੇ ਕਿੰਨਾ ਬਣ ਜਾਏਗਾ ਬੱਚੋ? ਅੱਠ ਤਿੰਨ ਗਿਆਰਾਂ, ਸੱਤ ਇੱਕ ਅੱਠ ਤੇ ਇੱਕ ਨੌਂ, ਇਕਾਨਵੇਂ ਸੈਂਟੀਮੀਟਰ ਤੇ ਸਾਡਾ ਆਨਸਰ ਆਏਗਾ। ਅਗਲਾ ਹੈ, ਰਮਨ ਨੇ ਸੱਤ ਕਿਲੋ ਦਾਲ, ਦੋ ਕਿਲੋ ਚਾਹ, ਅਠਾਰਾਂ ਕਿਲੋ ਖੰਡ ਖਰੀਦੀ। ਰਮਨ ਨੇ ਕਿੰਨੇ ਕਿਲੋ ਸਮਾਨ ਘਰ ਲੈ ਕੇ ਆਇਆ? ਬੱਚੇ, ਸਾਰਾ ਸਮਾਨ ਲੈ ਕੇ ਆਇਆ ਤੇ ਕੀ ਕਰਾਂਗੇ ਅਸੀਂ? ਦਾ ਜੋੜ ਕਰਾਂਗੇ ਅਸੀਂ। ਕਿੱਦਾਂ ਬੱਚਿਓ? ਸੱਤ ਜਮ੍ਹਾਂ ਦੋ ਜਮ੍ਹਾਂ ਅਠਾਰਾਂ ਬਰਾਬਰ, ਗਿਣ ਲਓ ਇਹਨੂੰ ਬੱਚਿਓ, ਅਠਾਰਾਂ ਵਿੱਚ ਦੋ ਜੋੜੇ ਵੀਹ, ਵੀਹ ਸੱਤ ਸਤਾਈ, ਤੇ ਸਤਾਈ ਕਿਲੋ, ਕਿਲੋ ਜ਼ਰੂਰ ਲਿਖਣਾ ਬੱਚੇ ਨਾਲ, ਸਤਾਈ ਕਿਲੋ ਸਮਾਨ ਰਮਨ ਘਰ ਲੈ ਕੇ ਆਇਆ ਹੈਗਾ। ਅਗਲਾ ਸਵਾਲ ਹੈ, ਸਤਵੀਰ ਹਰ ਰੋਜ਼ ਪੱਚੀ ਰੁਪਏ ਅਤੇ ਉਸਦੀ ਭੈਣ ਹਰ ਰੋਜ਼ ਸੱਤਰ ਰੁਪਏ ਖਰਚ ਕਰਦੇ ਹਨ, ਤਾਂ ਦੱਸੋ ਅੱਜ ਦੋਵਾਂ ਨੇ ਮਿਲ ਕੇ ਕਿੰਨੇ ਰੁਪਏ ਖਰਚ ਕੀਤੇ? ਦੋਵੇਂ ਮਿਲ ਕੇ ਬੱਚੋ ਹਰ ਰੋਜ਼ ਮਤਲਬ ਡੇਲੀ ਖਰਚਦੇ, ਤੇ ਅੱਜ ਵੀ ਡੇਲੀ ਵਾਲਾ ਹਿਸਾਬ ਹੀ ਹੋਏਗਾ। ਸਤਵੀਰ ਪੱਚੀ ਰੁਪਏ ਖਰਚ ਕਰਦਾ ਹੈ ਤੇ ਉਸਦੀ ਭੈਣ ਸੱਤਰ ਰੁਪਏ ਖਰਚ ਕਰਦੀ ਹੈ। ਕੁੱਲ ਕਿੰਨੇ ਹੋ ਗਏ ਬੱਚਿਓ? ਆਹ ਇਕਾਈ ਹੈ, ਇਕਾਈ ਨਾਲ ਇਕਾਈ ਜੋੜ ਲਿਓ, ਪੰਜ ਵਿੱਚ ਜ਼ੀਰੋ ਜੋੜੇ ਪੰਜ, ਆਹ ਦਹਾਈ ਹੈ ਤੇ ਆਹ ਦਹਾਈ, ਇਹਨਾਂ ਦੋਨਾਂ ਜੋੜ ਲਓ, ਸੱਤ ਤੇ ਦੋ ਨੌ। ਤੇ ਦੋਨੋਂ ਅੱਜ ਕਿੰਨੇ ਪੈਸੇ, ਕਿੰਨੇ ਰੁਪਏ ਖਰਚ ਕਰੂਗੇ? ਪਚਾਨਵੇਂ ਰੁਪਏ। ਰੁਪਏ ਜ਼ਰੂਰ ਲਿਖਣਾ ਹੈਗਾ ਨਾਲ। ਅਗਲਾ ਹੈ ਬੱਚਿਓ, ਸਹੀ ਸੰਖਿਆ ਤੇ ਚੱਕਰ ਦਾ ਨਿਸ਼ਾਨ ਲਗਾਉਣਾ ਹੈ ਆਪਾਂ ਨੇ। ਆ ਬੱਚੇ ਬੰਡਲ ਹੈ, ਆ ਤੀਲੀ ਹੈਗੀ ਹੈ, ਤੇ ਬੰਡਲ ਵਿੱਚ ਕਿੰਨੀਆਂ ਤੀਲੀਆਂ ਹੁੰਦੀਆਂ? ਦਸ ਹੁੰਦੀਆਂ। ਤੇ ਕਿੰਨੀਆਂ ਇਹ, ਕਿੰਨੇ ਬੰਡਲ? ਤਿੰਨ, ਤਿੰਨ ਦਾ ਤੀਹ ਹੋ ਗਏ ਬੱਚੇ, ਦਸ, ਵੀਹ, ਤੀਹ ਤੇ ਇੱਕ ਇਕੱਤੀ, ਆਹ ਵਾਲਾ ਉੱਤਰ ਆਏਗਾ ਸਾਡੇ ਕੋਲ। ਹਾਂ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਇਕਾਹਠ, ਬਾਹਠ ਤੇ ਬਾਹਠ, ਆਹ ਵਾਲਾ ਆਨਸਰ ਆਏਗਾ। ਦਸ, ਵੀਹ, ਤੀਹ, ਚਾਲੀ, ਪੰਜਾਹ ਤੇ ਆਹ ਵਾਲਾ ਆਨਸਰ ਆਏਗਾ। ਓਕੇ ਬੱਚਿਓ।